ਸਾਰਿਆਂ ਨੂੰ ਜੀ ਸਤਿ ਸ੍ਰੀ ਅਕਾਲ। Happy family channel ਤੇ ਤੁਹਾਡਾ ਸਾਰਿਆਂ ਦਾ ਜੀ welcome. ਅੱਜ ਦੀ ਵੀਡੀਓ ਹੈਗੀ ਹੈ ਜੀ ਆਪਣਾ ਠੰਡ ਦੇ ਕਾਰਨ ਨਹੀਂ ਦਹੀਂ ਜੰਮਦਾ ਹੈਗਾ, ਉਹ ਤਰੀਕਾ ਆਪਾਂ ਤੁਹਾਡੇ ਨਾਲ ਸ਼ੇਅਰ ਕਰਾਂਗੇ। ਦੇਖੋ ਜੀ, 15-20 ਮਿੰਟ ਦੇ ਵਿੱਚ ਤੁਸੀਂ ਦਹੀਂ ਨੂੰ ਜਮਾ ਸਕਦੇ ਹੋ। ਉਹ ਕਿਹੜਾ ਤਰੀਕਾ ਹੈ, ਤੁਸੀਂ ਵੀਡੀਓ ਨੂੰ ਬਿਲਕੁਲ ਵੀ ਸਕਿੱਪ ਨਹੀਂ ਕਰਨਾ, ਐਂਡ ਤੱਕ ਜ਼ਰੂਰ ਦੇਖਣਾ। ਦੇਖੋ ਜੀ, ਸਰਦੀਆਂ ਦੇ ਵਿੱਚ ਤਾਂ ਬਹੁਤ ਘੱਟ ਕਈ ਵਾਰੀ ਠੰਡ ਦੇ ਕਾਰਨ ਦਹੀਂ ਜੰਮਦਾ ਨਹੀਂ ਹੈਗਾ, ਤੇ ਅੱਜ ਜਿਹੜਾ ਆਪਾਂ ਤਰੀਕਾ ਤੁਹਾਨੂੰ ਦੱਸਾਂਗੇ, ਉਹ ਵੀ ਆਪਾਂ ਨੇ ਦੇਖੋ ਜੀ ਸਿਰਫ ਪਾਣੀ ਦੇ ਵਿੱਚ ਰੱਖ ਕੇ ਹੀ ਦਹੀਂ ਨੂੰ ਜਮਾਉਣਾ, ਤੇ ਉਹ ਕਿਹੜਾ ਤਰੀਕਾ ਆ, ਉਹ ਅੱਜ ਆਪਾਂ ਤੁਹਾਡੇ ਨਾਲ ਸ਼ੇਅਰ ਕਰਾਂਗੇ। ਠੀਕ ਹੈ ਜੀ। ਇੱਥੇ ਆਪਾਂ ਨੇ ਇੱਕ ਗੜਵੀ ਦੁੱਧ ਦੀ ਲੈ ਲਈ। ਇਹਨੂੰ ਆਪਾਂ ਦੁੱਧ ਨੂੰ ਗਰਮ ਕਰ ਲਾਂਗੇ। ਆਪਾਂ ਨੇ ਸਿਰਫ ਹਲਕਾ ਜਿਹਾ ਹੀ ਗਰਮ ਕਰਨਾ ਆ, ਕਿਉਂਕਿ ਪਹਿਲਾਂ ਆਪਾਂ ਨੇ ਇਹ ਦੁੱਧ ਨੂੰ ਉਬਾਲੀ ਦੇ ਕੇ ਰੱਖਿਆ ਹੋਇਆ ਸੀ। ਇਹਦੀ ਜਿਹੜੀ ਕਰੀਮ ਸੀ ਆਪਾਂ ਨੇ ਉਤਾਰਤੀ। ਠੀਕ ਹੈ ਜੀ। ਲਓ ਜੀ, ਆਪਾਂ ਗੈਸ ਨੂੰ ਔਨ ਕਰਤਾ ਤੇ ਹੁਣ ਥੋੜਾ ਜਿਹਾ ਜਦੋਂ ਆਪਣਾ ਨਾ ਦੁੱਧ ਗਰਮ ਹੋ ਗਿਆ, ਫਿਰ ਆਪਾਂ ਗੈਸ ਨੂੰ ਬੰਦ ਕਰ ਦਾਂਗੇ। ਠੀਕ ਹੈ ਜੀ। ਤੇ ਚਲਦੀ ਚਲਦੀ ਵੀਡੀਓ ਨੂੰ ਤੁਸੀਂ ਲਾਈਕ ਜ਼ਰੂਰ ਕਰ ਦਿਆ ਕਰੋ ਤੇ ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਕਰ ਦਿਆ ਕਰੋ। ਕਈ ਵਾਰੀ ਇਹ ਵੀਡੀਓ ਦੀ ਆਪਾਂ ਨੂੰ ਬਹੁਤ ਹੀ ਜ਼ਿਆਦਾ ਜ਼ਰੂਰਤ ਆ ਭੈਣਾਂ ਨੂੰ। ਕਈ ਵਾਰੀ ਦੇਖੋ ਜੀ, ਆਪਾਂ ਰਾਤ ਨੂੰ ਦੁੱਧ ਨੂੰ ਜਾਗ ਲਾ ਕੇ ਰੱਖਦੇ ਹਾਂ ਤੇ ਸਵੇਰ ਨੂੰ ਕਈ ਵਾਰੀ ਦਹੀਂ ਨਹੀਂ ਜੰਮਿਆ ਹੁੰਦਾ ਠੰਡ ਦੇ ਕਾਰਨ, ਤੇ ਉਹ ਅੱਜ ਤਰੀਕਾ ਤੁਹਾਡੇ ਨਾਲ ਆਪਾਂ ਨੇ ਸ਼ੇਅਰ ਕਰਨਾ। ਬਹੁਤ ਹੀ ਵਧੀਆ ਤਰੀਕਾ ਹੈ ਜੀ। ਤੁਸੀਂ 15-20 ਮਿੰਟ ਦੇ ਵਿੱਚ ਹੀ ਦਹੀਂ ਨੂੰ ਜਮਾ ਸਕਦੇ ਹੋ। ਵੀਡੀਓ ਨੂੰ ਬਿਲਕੁਲ ਵੀ ਸਕਿੱਪ ਨਾ ਕਰਿਓ ਜੀ। ਆਪਣਾ ਦੁੱਧ ਗਰਮ ਹੋ ਗਿਆ ਤੇ ਹੁਣ ਇੱਕ ਆਪਾਂ ਡੋਲੀ ਦੇ ਨਾਲ ਚੰਗੀ ਤਰ੍ਹਾਂ ਇਹਨੂੰ ਪਹਿਲਾਂ ਫੈਂਟ ਲਾਂਗੇ। ਤੁਸੀਂ ਦੋ ਚਾਰ ਵਾਰੀ ਨਾ ਇਸ ਤਰੀਕੇ ਨਾਲ ਇਹਨੂੰ ਦੁੱਧ ਨੂੰ ਪਹਿਲਾਂ ਫੈਂਟਣਾ ਆ। ਜਦੋਂ ਇਹਦੀ ਥੋੜੀ ਜਿਹੀ ਝੱਗ ਬਣਨ ਲੱਗੀ, ਫਿਰ ਤੁਸੀਂ ਇਹਨੂੰ ਨਾ ਫੈਂਟਿਓ। ਠੀਕ ਹੈ ਜੀ। ਜੇ ਆਪਾਂ ਜ਼ਿਆਦਾ ਗਰਮ ਨੂੰ ਵੀ ਦੁੱਧ ਨੂੰ ਜਾਗ ਲਾ ਦਿੰਦੇ ਆ, ਫਿਰ ਵੀ ਨਹੀਂ ਜੰਮਦਾ, ਜੇ ਠੰਡੇ ਨੂੰ ਲਾ ਦਿੰਦੇ ਆ, ਫਿਰ ਵੀ ਨਹੀਂ ਜੰਮਦਾ ਹੈਗਾ। ਤੇ ਇਹ ਬਹੁਤ ਹੀ ਵਧੀਆ ਤਰੀਕਾ ਹੈ ਜੀ। ਹਮੇਸ਼ਾ ਵੀ ਜਦੋਂ ਵੀ ਆਪਾਂ ਨੇ ਦੁੱਧ ਨੂੰ ਜਾਗ ਲਾਉਣਾ ਤਾਂ ਦੁੱਧ ਨੂੰ ਇਸ ਤਰੀਕੇ ਨਾਲ ਤੁਸੀਂ ਜੇ ਫੈਂਟੋਗੇ ਤਾਂ ਫੁੱਟਾਂ ਵਾਲਾ ਦਹੀਂ ਤੁਹਾਡਾ ਬਣ ਕੇ ਤਿਆਰ ਹੋਊਗਾ। ਆ ਦੇਖੋ ਜੀ, ਬਿਲਕੁਲ ਇਹਦੇ ਉੱਤੇ ਝੱਗ ਬਣ ਗਈ। ਤੇ ਚਲੋ ਹੁਣ ਆਪਾਂ ਇਹਨੂੰ ਜਿਹੜੇ ਭਾਂਡੇ ਦੇ ਵਿੱਚ ਦਹੀਂ ਜਮਾਉਣਾ ਆ, ਉਹਦੇ ਵਿੱਚ ਆਪਾਂ ਇਹਨੂੰ ਪਾ ਦਿੰਨੇ ਆ। ਲਓ ਜੀ, ਆਪਾਂ ਨੇ ਇਹਨੂੰ ਜਾਗ ਲਾਉਣ ਵਾਸਤੇ ਦਹੀਂ ਲੈ ਲਿਆ। ਦਹੀਂ ਆਪਣਾ ਦੇਖੋ ਜੀ, ਬਿਲਕੁਲ ਫੁੱਟਾਂ ਵਾਲਾ ਦਹੀਂ ਆ। ਤੇ ਆਪਾਂ ਇੰਨਾ ਕੁ ਇਹਨੂੰ ਜਾਗ ਲਾਵਾਂਗੇ ਤੇ ਉਸ ਤੋਂ ਬਾਅਦ ਤੁਸੀਂ ਮਿਕਸਰ ਦੇ ਨਾਲ ਇਹਨੂੰ ਚੰਗੀ ਤਰ੍ਹਾਂ ਨਾਲ ਮਿਕਸ ਕਰਨਾ ਆ।
ਲਓ ਜੀ, ਆਪਣੇ ਇਹਨੂੰ ਹੁਣ ਜਾਗ ਦਿੱਤਾ ਲਾ ਦਹੀਂ ਦਾ, ਤੇ ਤੁਸੀਂ ਲੱਸੀ ਦਾ ਵੀ ਲਾ ਸਕਦੇ ਹੋ। ਤੇ ਇੱਕ ਆਪਾਂ ਕਿਸੇ ਵੀ ਭਾਂਡੇ ਦੇ ਨਾਲ ਇਹਨੂੰ ਢੱਕ ਦਾਂਗੇ ਚੰਗੀ ਤਰ੍ਹਾਂ ਨਾਲ। ਇੱਥੇ ਲਿਆ ਜੀ ਆਪਾਂ ਨੇ ਕੋਸਾ ਪਾਣੀ, ਨਾ ਹੀ ਜ਼ਿਆਦਾ ਗਰਮ ਆ ਤੇ ਨਾ ਹੀ ਜ਼ਿਆਦਾ ਠੰਡਾ ਆ, ਕੋਸਾ ਪਾਣੀ ਆ। ਤੇ ਆਪਣਾ ਇਹ ਚੰਗੀ ਤਰ੍ਹਾਂ ਨਾਲ ਦੇਖੋ ਜੀ, ਜਿਹੜੀ ਗੜਬੀ ਰੱਖੀ ਆ ਨਾ ਆਪਾਂ ਨੇ ਵਿੱਚ ਇਹਦੇ, ਇਹ ਚੰਗੀ ਤਰ੍ਹਾਂ ਨਾਲ ਆਪਣੇ ਇੱਥੇ ਤੱਕ ਪਾਣੀ ਹੋਣਾ ਚਾਹੀਦਾ, ਠੀਕ ਹੈ ਜੀ। ਇਹਦੇ ਵਿੱਚ ਥੋੜ੍ਹਾ ਜਿਹਾ ਪਾਣੀ ਘੱਟ ਆ, ਇੱਕ ਗਲਾਸ ਆਪਾਂ। ਲਓ ਜੀ, ਇਹਦੇ ਵਿੱਚ ਆਪਾਂ ਨੇ ਬਸ ਅੱਧਾ ਕੁ ਗਲਾਸ ਹੋਰ ਪਾਣੀ ਦਾ ਪਿਆ। ਤਕਰੀਬਨ ਇੱਕ ਗਲਾਸ ਪੈ ਹੀ ਗਿਆ ਜੀ ਪਾਣੀ ਦਾ ਆਪਣਾ। ਚਲੋ ਹੁਣ ਇਹਨੂੰ ਆਪਾਂ ਢੱਕਤਾ ਤੇ ਉਸ ਤੋਂ ਬਾਅਦ ਇਹਨੂੰ ਆਪਾਂ ਨਾ ਹਲਕਾ ਜਿਹਾ ਗੈਸ ਦੇ ਉੱਤੇ ਰੱਖਾਂਗੇ ਪਹਿਲਾਂ। ਨਾ ਤਾਂ ਜੀ ਆਪਾਂ ਨੂੰ ਦੇਖੋ ਕਿਸੇ ਵੀ ਕੱਪੜੇ ਨਾਲ ਲਪੇਟਣ ਦੀ ਜ਼ਰੂਰਤ ਆ, ਤੇ ਇਸ ਤਰੀਕੇ ਨਾਲ ਤੁਹਾਡਾ ਚਾਹੇ 15 ਮਿੰਟ ਲੱਗ ਜਾਣ, ਚਾਹੇ 20 ਮਿੰਟ ਲੱਗ ਜਾਣ, ਤੇ ਤੁਹਾਡਾ ਦਹੀਂ ਜੰਮ ਕੇ ਬਿਲਕੁਲ ਤਿਆਰ ਹੋ ਜਾਊਗਾ, ਠੀਕ ਹੈ ਜੀ। ਗੈਸ ਨੂੰ ਆਪਣੇ ਥੋੜ੍ਹਾ ਜਿਹਾ ਔਨ ਕੀਤਾ ਆ, ਜ਼ਿਆਦਾ ਤੇਜ਼ ਨਹੀਂ ਰੱਖਣਾ ਹੈਗਾ। ਤੇ ਬਸ ਉਸ ਤੋਂ ਬਾਅਦ ਨਾ ਤੁਸੀਂ ਇਹਨੂੰ ਗੈਸ ਨੂੰ ਬੰਦ ਕਰ ਦਿਓ। ਸਿਰਫ 2 ਕੁ ਮਿੰਟ ਲਈ ਆਪਣੇ ਗੈਸ ਨੂੰ ਚਲਾਵਾਂਗੇ। ਲਓ ਜੀ, ਆਪਾਂ ਉੱਪਰੋਂ ਨਾ ਥਾਲ ਦੇ ਨਾਲ ਇਸ ਤਰੀਕੇ ਨਾਲ ਢੱਕ ਦਾਂਗੇ ਇਹਨੂੰ, ਜਿਹੜਾ ਇਹ ਆਪਣਾ ਪਾਣੀ ਆ ਤੇ ਇਹ ਠੰਡਾ ਨਾ ਹੋਵੇ, ਠੀਕ ਹੈ ਜੀ। ਇੱਕ ਵਾਰੀ ਤੁਸੀਂ 10 ਮਿੰਟ ਬਾਅਦ ਇਹਨੂੰ ਚੈੱਕ ਕਰ ਲਿਓ, ਜੇ ਤੁਹਾਨੂੰ ਲੱਗਦਾ ਵੀ ਪਾਣੀ ਠੰਡਾ ਹੋ ਗਿਆ ਤੇ ਹਲਕਾ ਜਿਹਾ ਇਹਨੂੰ ਫੇਰ ਤੁਸੀਂ ਇਸ ਤੋਂ ਬਾਅਦ ਗੈਸ ਨੂੰ ਔਨ ਕਰ ਦਿਓ। ਜਦੋਂ ਥੋੜ੍ਹਾ ਜਿਹਾ ਆਪਣਾ ਹਲਕਾ ਜਿਹਾ ਪਾਣੀ ਫਿਰ ਗਰਮ ਹੋ ਗਿਆ ਤਾਂ ਫਿਰ ਤੁਸੀਂ ਗੈਸ ਨੂੰ ਬੰਦ ਕਰ ਦਿਓ, ਠੀਕ ਹੈ ਜੀ। ਤੇ ਚਲੋ ਹੁਣ ਆਪਾਂ ਜੀ ਤੁਹਾਨੂੰ ਦਹੀਂ ਜੰਮਿਆ ਹੋਇਆ ਹੀ ਦਿਖਾਵਾਂਗੇ। ਹੁਣ ਆਪਾਂ ਇਸ ਤੋਂ ਬਾਅਦ ਨਾ ਦਹੀਂ ਤੁਹਾਨੂੰ ਜੰਮਿਆ ਹੋਇਆ ਦਿਖਾਵਾਂਗੇ, ਕਿਸ ਤਰੀਕੇ ਨਾਲ ਆਪਣਾ ਫੁੱਟਾਂ ਵਾਲਾ ਦਹੀਂ ਜੰਮਿਆ ਤੇ ਜੰਮਿਆ ਵੀ ਆ ਤੇ ਨਹੀਂ ਜੰਮਿਆ ਹੈਗਾ, ਉਸ ਤੋਂ ਬਾਅਦ ਤੁਹਾਨੂੰ ਦਿਖਾਵਾਂਗੇ। ਲਓ ਜੀ, ਆਪਾਂ ਤੁਹਾਨੂੰ ਦਿਖਾਉਂਦੇ ਹਾਂ ਹੁਣ ਆਪਣਾ ਦਹੀਂ ਜੰਮ ਗਿਆ। ਦੇਖੋ ਜੀ, ਪਾਣੀ ਬਿਲਕੁਲ ਠੰਡਾ ਹੋ ਗਿਆ। ਆਪਾਂ ਨੇ 2-3 ਵਾਰੀ ਇਹ ਪਾਣੀ ਨੂੰ ਗਰਮ ਕੀਤਾ ਸੀਗਾ ਤੇ ਤਕਰੀਬਨ ਆਪਣੇ ਅੱਧਾ ਘੰਟਾ ਲੱਗ ਗਿਆ ਦਹੀਂ ਨੂੰ ਜੰਮਣ ਲਈ। ਲਓ ਜੀ, ਆਪਾਂ ਬਾਹਰ ਕੱਢ ਕੇ ਦਿਖਾਉਂਦੇ ਹਾਂ ਤੁਹਾਨੂੰ।
ਕਿਸ ਤਰੀਕੇ ਨਾਲ ਆਪਣਾ ਦਹੀਂ ਜੰਮ ਕੇ ਤਿਆਰ ਹੋਇਆ। ਲਓ ਜੀ, ਆਪਣਾ ਬਿਲਕੁਲ ਫੁੱਟਾਂ ਵਾਲਾ ਦਹੀਂ ਜੰਮਿਆ ਵਾ, ਤੁਸੀਂ ਦੇਖ ਸਕਦੇ ਹੋ। ਜੇ ਕਈ ਵਾਰੀ ਅਚਾਨਕ ਚੱਕ ਆਪਣਾ ਨਹੀਂ ਦਹੀਂ ਜੰਮਦਾ, ਇਸ ਤਰੀਕੇ ਨਾਲ ਤੁਸੀਂ ਪਾਣੀ ਨੂੰ ਗਰਮ ਕਰਕੇ ਇਹਦੇ ਵਿੱਚ ਰੱਖ ਦਿਓ ਤੇ ਪਾਣੀ ਤੁਹਾਨੂੰ 2-3 ਵਾਰੀ ਗਰਮ ਕਰਨਾ ਪਊਗਾ, ਪਰ ਕਿਉਂਕਿ ਜਿਹੜਾ ਆਪਾਂ ਦੇਖੋ ਜੀ ਕੱਪੜੇ ਦੇ ਨਾਲ ਕਵਰ ਕਰਕੇ ਰੱਖ ਦਿੰਦੇ ਹਾਂ ਠੰਡ ਵਿੱਚ, ਤੇ ਫੇਰ ਹੀ ਦਹੀਂ ਜੰਮਦਾ, ਸਾਰੀ ਰਾਤ ਲੱਗ ਜਾਂਦੀ ਆ। ਤੇ ਜੇ ਤੁਸੀਂ ਅੱਧੇ ਘੰਟੇ ਦੇ ਵਿੱਚ ਜਮਾਉਣਾ ਚਾਹੁੰਦੇ ਹੋ ਤਾਂ ਵਧੀਆ ਤਰੀਕੇ ਨਾਲ ਜਮਾ ਸਕਦੇ ਹੋ। ਠੀਕ ਆ ਜੀ। ਦੇਖੋ ਜੀ, ਆਪਣਾ ਇਹ ਫੁੱਟਾਂ ਵਾਲਾ ਦਹੀਂ ਬਿਲਕੁਲ ਵਧੀਆ ਤਰੀਕੇ ਨਾਲ ਜੰਮ ਗਿਆ। ਲਓ ਜੀ, ਆਪਾਂ ਨੇ ਪ੍ਰੋਪਰ ਤੁਹਾਨੂੰ ਸਾਰਾ ਦਹੀਂ ਦਿਖਾ ਦਿੱਤਾ। ਕਿਹੋ ਜਿਹੀ ਸਾਡੀ ਵੀਡੀਓ ਲੱਗੀ? ਵਧੀਆ ਲੱਗੀ ਤਾਂ ਵੱਧ ਤੋਂ ਵੱਧ ਵੀਡੀਓ ਨੂੰ ਅੱਗੇ ਸ਼ੇਅਰ ਕਰ ਦਿਓ। ਜੇ ਤੁਸੀਂ ਸਾਡੇ ਚੈਨਲ ਨੂੰ ਪਹਿਲੀ ਵਾਰੀ ਦੇਖ ਰਹੇ ਹੋ ਤਾਂ ਚੈਨਲ ਨੂੰ ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰਕੇ ਜਾਇਆ ਕਰੋ ਜੀ। ਚਲੋ ਆਪਾਂ ਜੀ ਮਿਲਦੇ ਹਾਂ ਹੁਣ ਕਿਸੇ ਨਵੀਂ ਵੀਡੀਓ ਦੇ ਨਾਲ। ਸਾਰਿਆਂ ਨੂੰ ਸਤਿ ਸ੍ਰੀ ਅਕਾਲ।